ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਨਵਾਂ ਵਲੌਗ। ਅੱਜ ਆਪਾਂ ਆਏ ਜੀ ਨੈਣਾ ਦੇਵੀ ਤੇ ਆਪਾਂ ਬਾਬੇ ਗੁਰਦਿੱਤੇ ਦੇ ਸੀ ਪਾਠ ਕਰਾਇਆ ਉੱਥੇ ਤੇ ਉੱਥੋਂ ਆਏ ਆ। ਢਾਬੇ ਤੇ ਖੜੇ ਸੀ ਚਾਹ ਪੀਣ ਤੇ ਢਾਬਾ ਕਹਿੰਦਾ ਢਾਬਾ ਹੀ ਬੰਦ ਕਰ ਗਿਆ। ਤੇ ਚੱਲਦੇ ਆ ਹੁਣ ਬਸ ਅੱਗੇ, ਚਾਹ ਚੂ ਪੀਨੇ ਆ, ਖੜਦੇ ਆ ਕਿਤੇ ਤੇ ਫਿਰ ਉਦੋਂ ਮਗਰੋਂ ਚੱਲਦੇ ਆ ਨੈਣਾ ਦੇਵੀ ਮਾਤਾ ਦੇ, ਜਾ ਕੇ ਟੇਕਾਂਗੇ ਮੱਥਾ। ਇਧਰ ਮੁੰਡੇ ਖੜੇ ਆ ਚਾਹ ਵਾਲੇ ਦੀ ਵੇਟ।
ਓਏ ਇੱਥੇ ਵੀ ਉਹੀ ਗੱਲ ਆ।
ਆ ਗਈ ਸਾਡੀ ਕੁੜੀ। ਉਧਰ ਲਖਵਿੰਦਰ ਸਿੰਘ ਲੱਖੀ। ਚੱਲਦੇ ਆ ਜੀ, ਚਾਹ ਪੀਨੇ ਜਾ ਕੇ ਅੱਗੇ। ਤੇ ਇੱਥੇ ਚਾਹ ਵਾਲਾ ਬੰਦ ਸੀ ਢਾਬਾ, ਅੱਗੇ ਖੜਦੇ ਆ ਜਾ ਕੇ। ਦੂਸਰੇ ਚੋਬਰ ਆਪਣੀ ਦੂਜੀ ਗੱਡੀ 'ਚ ਨੇ। ਇੱਧਰ ਆਪਾਂ ਮੁੰਡੇ ਬੈਠੇ ਆ ਗੱਡੀ 'ਚ, ਮੂਹਰੇ ਸਿੱਧੂ ਹੁਣੀ, ਇੱਧਰ ਮੂਸੇ ਵਾਲਾ ਸਿੱਧੂ। ਕਿਉਂ ਬਲਜਿੰਦਰ?
ਗੁੱਡ ਹੈ।
ਗੋਡਾ ਬਾਈ ਵੱਜ।
ਮੌਸਮ ਹੈ।
ਹਾਂ, ਮੌਸਮ ਮੌਸਮ ਹੋਇਆ ਪਿਆ, ਬਾਰਿਸ਼ ਹੋ ਰਹੀ ਆ, ਸਿਰਾ ਲੱਗਿਆ ਪਿਆ।
ਖਿੱਚਦੇ ਉਹ ਇਹਨਾਂ ਨੂੰ ਫਿਰ ਵਿੱਚ ਛੱਡ ਦੇ।
ਛਕਦੇ ਜੀ ਪਰੌਂਠਾ ਪਰੌਂਠਾ। ਮੌਸਮ ਅੱਜ ਬਹੁਤ ਘੈਂਟ ਆ। ਗਲਤ ਚ ਵੜ ਗਏ ਸੀਗੇ, ਇੱਧਰਲੇ ਚ ਜਾਣਾ। ਆਪਾਂ ਪਹੁੰਚ ਗਏ ਜੀ ਨੈਣਾ ਦੇਵੀ ਤੇ ਚੱਲਦੇ ਹਾਂ ਹੁਣ ਉੱਪਰ ਮੰਦਿਰ ਕੋਲੇ।
ਮੁੰਡੇ ਉਤਰੇ।
ਇਧਰ ਮਾਤਾ ਦਾ ਸਾਰਾ ਚੁੰਨੀਆਂ ਵਗੈਰਾ, ਕਿਸੇ ਨੇ ਪ੍ਰਸ਼ਾਦ ਵਗੈਰਾ ਲੈਣਾ ਹੋਵੇ, ਇਹ ਦੁਕਾਨਾਂ ਸਜੀਆਂ ਹੋਈਆਂ ਨੇ ਜੀ।
ਚੰਗੀਆਂ ਗੱਲਾਂ ਨਹੀਂ ਕਹਿੰਦਾ ਤੈਨੂੰ, ਕੋਈ ਗੱਡੀ ਨਹੀਂ ਦਿੰਦਾ ਆਪਾਂ ਨੂੰ ਮੰਗੀ। ਥੋੜਾ ਸੋਟ ਕੀ।
ਆਪਾਂ ਪਹੁੰਚ ਗਏ ਜੀ ਫਾਈਨਲੀ ਮਾਤਾ ਦੇ ਮੰਦਿਰ 'ਚ। ਤੇ ਇੱਧਰ ਖੱਬੇ ਹੱਥ ਬਣਿਆ ਜੋੜਾ ਘਰ। ਆਪਾਂ ਪ੍ਰਸ਼ਾਦ ਲੈ ਲਿਆ ਜੀ, ਚੱਲਦੇ ਆਂ। ਜੈ ਮਾਤਾ ਦੀ।
ਟੇਕ ਲਿਆ ਜੀ ਤੇ ਦਰਸ਼ਨ ਕਰ ਲਏ ਮਾਤਾ ਦੇ ਤੇ ਹੁਣ ਚੱਲਦੇ ਆ ਨੀਚੇ, ਪੌੜੀਆਂ ਉਤਰਦੇ ਆ।
ਹੈਗਾ ਉੱਪਰਲੇ ਪਾਸੇ।
ਆਪਾਂ ਨੈਣਾ ਦੇਵੀ ਮਾਤਾ ਦੇ ਮੱਥਾ ਟੇਕੇ ਜੀ, ਦਰਸ਼ਨ ਕਰਿਆ ਤੇ ਹੁਣ ਆਪਾਂ ਚੱਲਦੇ ਆਂ ਬਾਲਕਨਾਥ ਦੇ ਡੇਰੇ ਤੇ, ਤੇ ਕਰਾਉਣੇ ਤੁਹਾਨੂੰ ਉੱਥੇ ਦਰਸ਼ਨ। ਰਸਤੇ ਦਾ ਵਿਊ ਦੇਖੋ ਤੁਸੀਂ ਯਾਰ। ਇੱਧਰ ਮੁੰਡੇ ਖੜੇ ਨੇ, ਇੱਧਰ ਮੁੰਡੇ ਖੜੇ ਨੇ, ਗੱਡੀਆਂ ਸਾਈਡ ਤੇ ਲਾ ਲਈਆਂ, ਇੱਕ ਉੱਧਰ ਲਾਤੀ, ਇੱਕ ਇੱਧਰ ਲਾਤੀ ਤੇ ਕਹਿੰਦੇ ਵਿਊ ਦੇਖਣਾ ਖੜ ਕੇ। ਉਹ ਖੜੇ ਨੇ ਬਾਂਦਰ, ਕੌਮ ਕਿਤੇ ਵੀ ਨਹੀਂ ਟਿਕਦੀ ਸਾਲੀ। ਉਹ ਦੇਖ ਲੈ, ਲੈ ਕਿੱਥੇ ਓਏ।